Sarbjit sangrurvi ਦੀ ਰਚਨਾ। ਨਾ ਹੱਲ ਹੁੰਦਾ ਮਸਲਾ ਉਸਦੀ ਰੋਜੀ ਰੋਟੀ ਦਾ, ਰੋਣਾ ਪਾਈ ਰੱਖਦਾ ਤਾਂ ਹੀ ਕਿਸਮਤ ਖੋਟੀ ਦਾ। ਨਾ ਹੱਲ ਹੁੰਦਾ ਮਸਲਾ ਉਸਦੀ ਰੋਜੀ ਰੋਟੀ ਦਾ, ਰੋਣਾ ਪਾਈ ਰੱਖਦਾ ਤਾਂ ਹੀ ਕਿਸਮਤ ਖੋਟੀ ਦਾ। ਕਹਿਣ ਨੂੰ ਤਾਂ ਸੰਗਰੂਰ ਵੀ, ਕਹਿਣ ਨੂੰ ਤਾਂ ਸੰਗਰੂਰ ਵੀ ਸਾਊ ਤੇ ਮੋਝੀ ਏ। ਕਹਿਣ ਨੂੰ ਤਾਂ ਸੰਗਰੂਰ ਵੀ, ਕਹਿਣ ਨੂੰ ਤਾਂ ਸੰਗਰੂਰ ਵੀ ਸਾਊ ਤੇ ਮੋਝੀ ਏ। ਦਿਖਦਾ ਸਿੱਧਾ ਸਾਦਾ ਲਫ਼ਜ਼ਾਂ ਦਾ ਫੌਜੀ ਏ, ਦਿਖਦਾ ਸਿੱਧਾ ਸਾਦਾ ਲਫ਼ਜ਼ਾਂ ਦਾ ਫੌਜੀ ਏ। ਹੋ।